ਜੈ ਸ਼੍ਰੀ ਰਾਮ। ਜੈ ਕਰ ਵੀਰ ਬਜਰੰਗੀ, ਬੋਲ ਸੱਚੇ ਦਰਬਾਰ ਕੀ ਜੈ, ਪਵਨ ਪੁੱਤਰ ਹਨੂਮਾਨ ਕੀ ਜੈ, ਅੰਜਨੀ ਕੇ ਲਾਲ ਕੀ ਜੈ, ਲਾਲ ਲੰਗੋਟੇ ਵਾਲੇ ਕੀ ਜੈ।
ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮਨੂ ਧਮੀਜਾ ਜੀ।
ਕਿੱਥੇ ਚੱਲੇ ਹੋ ਜੀ?
ਸਾਲਾਸਰ ਜੀ।
ਕਦੋਂ ਤੋਂ ਜਾ ਰਹੇ ਹੋ ਸਾਲਾਸਰ ਜੀ?
ਸਾਲਾਸਰ ਮੈਨੂੰ 10 ਸਾਲ ਹੋ ਗਏ ਜੀ ਜਾਂਦੇ ਨੂੰ ਤੇ ਲਗਾ ਇਹ ਜੱਥਾ ਨਹੀਂ ਬਾਊ ਜੀ, ਕੀ ਨਾਮ ਹੈ, ਅਸੀਂ ਆਦੇ ਸਾਰੇ ਪਰਿਵਾਰਿਕ ਰਿਲੇਸ਼ਨ ਲੈ ਲਓ ਜਾਂ ਜਿਵੇਂ ਕੋਈ ਸੰਗਤ ਕਹਿ ਦਿੰਦੀ ਹੈ, ਜਿਹਨੇ ਮਤਲਬ ਕੋਈ ਸ਼ਰਧਾ ਪੈਸੇ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਆਦੇ ਤੱਲੋਂ ਫ੍ਰੀ ਲੈ ਕੇ ਜਾਂਦੇ ਹਾਂ।
ਕਿਹੜਾ ਜੱਥਾ ਜਾ ਰਿਹਾ ਹੈ ਤੁਹਾਡਾ? ਫ੍ਰੀ ਲੈ ਕੇ ਜਾਂਦੇ ਹੋ?
ਫ੍ਰੀ ਲੈ ਕੇ ਜਾਂਦੇ ਹਾਂ।
ਉੱਥੇ ਜਾ ਕੇ ਫਿਰ ਸੇਵਾ ਕਰਦੇ ਹੋ?
ਉੱਥੇ ਜਾ ਕੇ ਸੇਵਾ, ਉਹਨਾਂ ਨੂੰ ਮੱਥਾ ਟਿਕਾ ਕੇ, ਦਰਸ਼ਨ ਕਰਾ ਕੇ ਬਾਲਾ ਜੀ ਦੇ ਤੇ ਵਾਪਸ ਆ ਜਾਂਦੇ ਆ ਜੀ।
10 ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਹੋਏ?
ਹਾਂਜੀ।
ਕੀ ਕਹਿਣਾ ਚਾਹੋਗੇ ਬਾਬਾ ਜੀ ਦੇ ਬਾਰੇ, ਕਿੰਨੀ ਕੁ ਮਾਨਤਾ ਹੈ ਜੀ?
ਬਹੁਤ ਮਾਨਤਾ ਜੀ, ਸਾਨੂੰ ਸਾਰਾ ਕੁਝ ਮਿਲਿਆ ਹੀ ਉਹ ਬਾਬਾ ਜੀ ਤੋਂ ਹੈ। ਅਸੀਂ ਕਹਿੰਦੇ ਹਾਂ, ਜਿਨ੍ਹਾਂ ਦਾ ਦਿਲ ਕਰਦਾ ਸਾਨੂੰ ਫੋਨ ਕਰੋ, ਅਸੀਂ ਉਹਨਾਂ ਨੂੰ ਫਿਰ ਲੈ ਕੇ ਚੱਲਾਂਗੇ। ਜੈ ਸ਼੍ਰੀ ਬਾਲਾ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਵਰਿੰਦਰ ਸਿੰਘ ਸਰ।
ਕੀ ਕਹਿਣਾ ਚਾਹੋਗੇ, ਸਾਲਾਸਰ ਚੱਲੇ ਹੋ?
ਬਾਬੇ ਦੀ ਮਿਹਰ ਹੈਗੀ ਜੀ, ਜਦੋਂ ਦੇ ਹਰ ਸਾਲ ਕਰ ਜਾਈਦਾ, ਸੰਗਤ ਲੈ ਕੇ ਜਿੰਨਾ ਹੋ ਸਕੇ, ਫੈਮਿਲੀ ਐਤਕੀ ਜਾ ਰਹੀ ਸਾਰੀ, ਕਿ ਜਿੰਨੀ ਹੋ ਸਕੇ ਆਦੀ ਸ਼ਰਧਾ ਨਾਲ ਲੈ ਕੇ ਜਾਈਦਾ।
ਮਤਲਬ ਫ੍ਰੀ ਆਫ ਕੋਸਟ ਲੈ ਕੇ ਜਾਂਦੇ ਹੋ?
ਹਾਂਜੀ, ਫ੍ਰੀ ਬਿਲਕੁਲ ਜੀ।
ਮਤਲਬ ਸੇਵਾ ਕਰ ਰਹੇ ਹੋ?
ਸੇਵਾ ਕਰ ਰਹੇ ਆ, ਕੋਈ ਕਿਸੇ ਕੋਲ ਚਾਰਜ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਫ੍ਰੀ।
ਉਹ ਬੁਲਾ ਰਹੇ ਤੇ ਅਸੀਂ ਲੈ ਕੇ ਜਾ ਰਹੇ ਹਾਂ ਜੀ। ਅਸੀਂ ਕੋਈ ਸਾਡੇ ਕੋਲ ਅਸੀਂ ਕੁਛ ਨਹੀਂ ਵੀ ਅਸੀਂ ਆਦੇ ਕੋਲੋਂ ਲੈ ਜਾਈਏ, ਉਹ ਬਾਲਾ ਜੀ ਦੀ ਮਿਹਰ ਹੈ।
ਉਹਨਾਂ ਦੇ ਮਿਹਰ ਨਾਲ ਹੀ ਜਾ ਰਹੇ ਆ।
ਹੋਰ ਵੀ ਜਿਹੜੀ ਫਾਜ਼ਿਲਕਾ ਦੀ ਸੰਗਤ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਸਾਡੇ ਨਾਲ ਕਨੈਕਟ ਕਰਨ, ਅਗਲੇ ਸਾਲ ਤੋਂ ਅਸੀਂ ਹੋਰ ਲੈ ਕੇ ਜਾਵਾਂਗੇ। ਬਾਲਾ ਜੀ ਦੀ ਮਿਹਰ ਹੈ ਸਾਡੇ ਤੇ।
ਜੈ ਸ਼੍ਰੀ ਰਾਮ।